ਤੇ ਦੇਖਦੇ ਹਾਂ ਕੌਣ ਇੱਥੋਂ ਜਿੱਤਦਾ, ਕਿਹਦੇ ਸਿਰੇ ਮਾਝੇ ਦੀ ਇੱਕ ਪੰਥਕ ਹਲਕੇ ਦਾ ਤਾਜ ਸੱਜਦਾ ਹੈ ਤੇ ਕੌਣ ਤਰਨ ਤਾਰਨ ਦੇ ਵਿੱਚ ਵਿਕਾਸ ਦੇ ਹਨੇਰ ਲਿਆਂਦਾ ਹੈ।
ਵਧੀਆ ਉਤਸ਼ਾਹ ਵਾ, ਬਾਰਾਂ ਤੇਰਾਂ ਸੌ ਵੋਟ ਪੋਲ ਹੋ ਗਈ ਆ।
ਵੇਖੋ, ਲੋਕ ਜ਼ਿੰਮੇਵਾਰ ਔਰ ਪੜ੍ਹੇ ਲਿਖੇ ਆ ਔਰ ਆਪਣੀ ਜ਼ਿੰਮੇਵਾਰੀ ਨਾਲ ਵੋਟ ਦਾ ਇਸਤੇਮਾਲ ਕਰ ਰਹੇ ਆ।
ਉਤਸ਼ਾਹ ਜੀ, ਸਾਡਾ ਸਾਰਿਆਂ ਦਾ ਭਾਈਚਾਰਾ ਇੱਕ ਹੀ ਆ ਜੀ।
ਨਹੀਂ, ਜ਼ੋਰ ਤੇ ਸਾਰੀਆਂ ਪਾਰਟੀਆਂ ਨੇ ਲਾਉਣਾ ਸੀ, ਆਪਣਾ ਲਾਇਆ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਅਗਲਾ ਸਤਾਈ ਵੀ ਦਿਖਣ ਡਿਆ ਨਾ।
ਅ, ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਅੱਜ ਇਹ ਵੋਟਾਂ ਪੈ ਰਹੀਆਂ ਨੇ, ਚੋਣਾਂ ਹੋ ਰਹੀਆਂ ਨੇ ਤੇ ਅ, ਵਿਧਾਨ ਸਭਾ ਹਲਕਾ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਕੱਕਾ ਕੰਡਿਆਲਾ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਛੋਟਾ ਪਿੰਡ ਹੈ, ਅਠਾਈ ਸੌ ਦੀ ਗਿਣਤੀ ਦੇ ਵਿੱਚ ਇੱਥੇ ਵੋਟ ਹੈਗੀ ਹੈ ਤੇ ਇੱਥੇ ਹਰੇਕ ਪਾਰਟੀ ਦਾ ਬੂਥ ਨਜ਼ਰ ਆਏਗਾ, ਨੇੜੇ ਨੇੜੇ ਬੂਥ ਲੱਗੇ ਹੋਏ ਹੈ। ਸੋ ਅ, ਬਿਲਕੁਲ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਇਸ ਵਕਤ। ਪਹਿਲਾਂ ਦੇ ਹਾਲਾਤ ਦੇਖੋ, ਪਿੰਡ ਦੇ ਕੋਈ ਖਾਸ ਹਾਲਾਤ ਨਜ਼ਰ ਨਹੀਂ ਆ ਰਹੇ। ਮੈਨੂੰ ਲੱਗਦਾ ਵਿਕਾਸ ਤੋਂ ਵਾਂਝੇ ਨੇ ਇਹ ਲੋਕ। ਪਹਿਲਾਂ ਦੀ ਜਿਹੜੀ ਸੜਕ ਦੇ ਬੂਥ ਲੱਗੇ, ਉਹ ਸੜਕ ਦੇ ਹਾਲਾਤ ਕੋਈ ਖਾਸ ਨਹੀਂ ਆ ਤੇ ਅ, ਤੁਸੀਂ ਦੇਖ ਹੀ ਸਕਦੇ ਹੋ ਜੇਕਰ ਸੜਕ ਦੇ ਹਾਲਾਤ ਨੇ ਜਿੱਥੇ ਬੂਥ ਲੱਗੇ ਆ ਤੇ ਪਿੰਡ ਦੇ ਪੂਰੇ ਦੇ ਕੀ ਹਾਲਾਤ ਹੋਣਗੇ। ਸੋ ਇੱਥੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਇੱਥੇ akali dal ਦਾ ਬੂਥ ਹੈ, akali dal ਦੇ ਵਰਕਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਉਤਸ਼ਾਹ ਹੈਗਾ ਹੈ, ਕਿਉਂਕਿ VOTING ਚੱਲ ਰਹੀ ਹੈ। akali dal ਦੇ ਵਰਕਰਾਂ ਨੂੰ ਪੁੱਛਾਂਗੇ। ਅ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਸਤਿ ਗੁਰਵੇਲ ਸਿੰਘ ਜੀ।
ਅ, ਇੱਥੋਂ ਦੇ ਹੀ ਹੋ ਜੀ, ਕੱਕਾ ਕੰਡਿਆਲੇ ਦੇ ਹੋ?
ਇੱਥੋਂ ਦੇ ਇੱਥੋਂ ਦੇ ਇੱਥੋਂ ਦੇ।
ਅੱਛਾ ਜੀ, ਕੀ ਮਾਹੌਲ ਹੈ, ਅ, ਕੀ ਲੱਗਦਾ ਹੈ, ਲੋਕ ਵੋਟਾਂ ਪਾਉਣ ਲਈ ਨਿਕਲ ਰਹੇ ਆ ਘਰੋਂ ਜਾਂ ਉਤਸ਼ਾਹ ਘੱਟ ਵੱਧ ਹੈ ਕੋਈ?
ਨਹੀਂ, ਠੀਕ ਹੈ, ਵਧੀਆ ਉਤਸ਼ਾਹ ਇੰਨੀ ਕਿ ਸਾਡੇ ਪਿੰਡ ਦੀ ਜਿੰਨੀ ਕੁ ਅੱਗੇ ਪੋਲਿੰਗ ਹੁੰਦੀ ਆ, ਵਧੀਆ ਉਤਸ਼ਾਹ ਵਾ।
ਹਾਂ,
ਬਾਰਾਂ ਤੇਰਾਂ ਸੌ ਵੋਟ ਪੋਲ ਹੋ ਗਈ ਆ, ਮਤਲਬ ਤਿੰਨ ਕੁ ਵਜੇ ਅਜੇ, ਉਸ ਹਿਸਾਬ ਨਾਲ ਵਧੀਆ ਉਤਸ਼ਾਹ ਵਾ, ਬਹੁਤ ਵਧੀਆ।
ਅੱਛਾ, ਇਹਦਾ ਮਤਲਬ ਜੇ ਤੇ ਇੰਨੀ ਹੋ ਗਈ ਆ, ਪੰਜਾਹ ਪਰਸੈਂਟ ਦੇ ਨੇੜੇ ਤੇੜੇ ਹੋ ਗਈ ਆ, ਜਿਹੜੇ ਲਾਸਟ 'ਚ ਦੋ ਘੰਟੇ ਹੁੰਦੇ ਉਹਨਾਂ 'ਚ ਵੱਧ ਪੋਲ ਹੁੰਦੀ ਹੈ। ਜੇ ਤੇ ਬਾਰਾਂ ਤੇਰਾਂ ਸੌ ਹੋ ਗਈ ਤਾਂ ਮਤਲਬ ਪੰਜਾਹ ਪਰਸੈਂਟ ਤੋਂ ਵੱਧ ਆਪਾਂ ਪੋਲ ਕਰਵਾ ਚੁੱਕੇ ਹਾਂ ਤੇ ਉਹਨਾਂ ਦੋਵਾਂ ਤਿੰਨਾਂ ਘੰਟਿਆਂ ਵਿੱਚ ਫਿਰ ਵੀਹ ਬਾਈ ਪਰਸੈਂਟ ਹੋਰ ਪੋਲ ਹੋਣ ਦੀ ਸੰਭਾਵਨਾ ਹੈਗੀ ਹੈ।
ਹਾਂ, ਅਜੇ ਨਾ ਲੋਕ ਕਈ ਜਿਹੜੇ ਮਤਲਬ ਗਰੀਬ ਤਬਕਾ ਲੋਕ ਆ, ਉਹ ਕੰਮਾਂ ਕਾਰਾਂ ਤੇ ਗਏ ਆ, ਦਿਹਾੜੀਆਂ ਤੇ ਗਏ ਆ।
ਹਾਂਜੀ ਹਾਂਜੀ। ਕੰਮਾਂ ਕਾਰਾਂ ਤੇ ਗਏ ਆ।
ਉਹਨਾਂ ਨੇ ਆ ਕੇ ਫ੍ਰੀ ਹੋ ਕੇ ਚਾਰ ਵਜੇ ਤੋਂ ਬਾਅਦ ਵੋਟਾਂ ਭੁਗਤਾਉਣੀਆਂ ਵਾ, ਪਾਉਣਗੇ ਸਾਰੇ ਹੀ। ਮਤਲਬ ਸਾਨੂੰ ਅ, ਉਮੀਦ ਆ ਕਿ ਸੋਲਾਂ ਸਤਾਰਾਂ ਸੌ ਵੋਟ ਜਿਹੜੀ ਉਹ ਪੋਲ ਹੋਊਗੀ।
ਅੱਛਾ ਬਾਈ ਜੀ, ਮੁੱਦੇ ਤੇ ਪਹਿਲਾਂ ਮੈਂ ਜਦੋਂ ਪਿੰਡ 'ਚ ਵੜਿਆ, ਜਿਹੜੀ ਸੜਕ ਦੇ ਬੂਥ ਲੱਗੇ ਆ, ਮੈਂ ਉਹ ਸੜਕ ਦੇ ਹਾਲਾਤ ਵੇਖ ਕੇ ਹੀ ਬ- ਦੇਖ ਲਿਆ ਕਿ ਪਿੰਡ ਦੇ ਕੀ ਹਾਲਾਤ ਹੋਣਗੇ। ਹੋਰ ਇਸ ਤੋਂ ਇਲਾਵਾ ਕੀ ਮੁੱਦੇ ਹੈਗੇ ਆ ਇੱਥੋਂ ਦੇ ਪਿੰਡ ਦੇ ਬਾਈ ਜੀ, ਅ, ਕੁਝ ਕਹਿਣਾ ਚਾਹੋ?
ਪਾਣੀ ਦੀ ਨਿਕਾਸੀ ਦਾ ਮੁੱਦਾ ਵੀਰ ਜੀ, ਤੇ ਨਸ਼ੇ ਦਾ ਮੁੱਦਾ ਜ਼ਿਆਦਾ, ਨਸ਼ਾ ਜ਼ਿਆਦਾ ਸਾਡੇ ਪਿੰਡ 'ਚ।
ਅੱਛਾ, ਕੱਕੇ ਕੰਡਿਆਲਾ ਇੰਨਾ ਛੋਟਾ ਜਿਹਾ ਪਿੰਡ, ਅਠਾਈ ਸੌ ਵੋਟ, ਇੱਥੇ ਵੀ ਨਸ਼ਾ?
ਹਾਂਜੀ ਹਾਂਜੀ, ਬਹੁਤ ਜੀ ਬਹੁਤ। ਸਾਡੇ ਪਿੰਡ ਜ਼ਿਆਦਾ ਨਹੀਂ ਤੇ ਸੱਠ ਪਰਸੈਂਟ ਨਸ਼ਾ ਸਾਡੇ ਪਿੰਡ ਵਿਕਣ ਡਿਆ।
ਅੱਛਾ ਬਾਈ ਜੀ, ਵਾਕਈ ਗੱਲ ਸੱਚੀ ਹੈ, ਇੰਨੇ ਕੁ ਪਿੰਡ 'ਚ ਇੰਨਾ ਨਸ਼ਾ ਵਿਕ ਰਿਹਾ?
ਹਾਂ,
ਬਿਲਕੁਲ ਜੀ, ਬਿਲਕੁਲ, ਜੋ ਸੱਚ ਹੈ ਜੀ, ਬਿਲਕੁਲ ਸੱਚ ਹੈ।
ਅੱਛਾ,
ਬਹੁਤ ਜ਼ਿਆਦਾ ਮੰਦਾ ਹਾਲ ਆ। ਬਾਕੀ ਵਿਕਾਸ ਕੋਈ ਵੇਖੋ, ਡਿਵੈਲਪਮੈਂਟ ਕੋਈ ਨਹੀਂ ਗੀ।
ਸਾਡੇ ਪਿੰਡ ਦਾ ਸਾਰਿਆਂ ਜ਼ਿਆਦਾ ਮੰਦਾ ਹਾਲ ਹੈ।
ਸਰਕਾਰ ਨੂੰ ਕਿੰਨਾ ਚਿਰ ਹੋ ਗਿਆ ਬਣੀ ਨੂੰ? ਚਾਰ ਸਾਲ ਇਹਨਾਂ ਨੂੰ ਹੋ ਗਏ ਆ, ਪੰਜ ਸਾਲ ਅੱਗੇ congress ਨੇ ਕੱਢ ਲਏ ਆ। ਇਹ ਬਾਦਲ ਸਰਕਾਰ ਦੀਆਂ ਸੜਕਾਂ ਜਿਹੜੀਆਂ ਬਣੀਆਂ, ਉਹੀ ਸੜਕਾਂ ਬਣੀਆਂ, ਕੋਈ ਕੰਮ ਨਹੀਂ ਹੋਇਆ ਜੀ। ਸੜਕਾਂ ਦਾ ਬਹੁਤ ਮੰਦਾ ਹਾਲ ਆ। ਪਿੰਡਾਂ ਦੇ ਵਿੱਚ ਬਹੁਤ ਲੋਕਾਂ ਦਾ ਲੱ- ਲੁੱਟਾਂ ਖੋਹਾਂ ਦਾ ਬਹੁਤ ਮੰਦਾ ਹਾਲ ਆ। ਕੋਈ ਕੱਲਾ ਕਾਰਾ ਬੰਦਾ ਜਾਂ ਲੇਡੀਜ਼ ਕੋਈ ਆ, ਕੱਲੇ ਕਾਰੇ ਦਿਨੇ ਵੀ ਬਾਹਰ ਨਹੀਂ ਨਿਕਲ ਸਕਦੇ, ਪਤਾ ਨਹੀਂ ਕਿੱਥੇ ਕਿਸੇ ਨੇ ਲੁ- ਲੁੱਟ ਲੈਣਾ।
ਢਿੱਲੋਂ ਬੈਂਸ ਨੂੰ ਸੜਕ ਜਾਂਦੀ ਹੈ ਤੇ ਢਿੱਲੋਂ ਪੈਲਸ ਨੂੰ ਸੜਕ ਜਾਣ ਡਈ ਜਿਹੜੀ, ਇੱਥੇ ਕੋਈ ਅੱਠ ਵਜੇ ਤੋਂ ਬਾਅਦ ਇਕੱਲਾ ਕੋਈ ਵੀ ਮੋਟਰਸਾਈਕਲ ਲੈ ਕੇ ਨਹੀਂ ਜਾ ਸਕਦਾ।
ਲੁੱਟਾਂ ਖੋਹਾਂ ਦੀ ਬਹੁਤ ਹੁੰਦੀਆਂ ਨੇ,
ਲੁੱਟਾਂ ਖੋਹਾਂ ਦੀ ਬਹੁਤ ਜ਼ਿਆਦਾ ਮਾਰ ਹੋਈ ਫਿਰਦੀ ਆ। ਲੋਕਾਂ ਨੇ ਇਹੋ ਜਿਹਾ ਕੰਮ ਹੋ ਗਿਆ ਵੀ ਕੋਈ ਨਹੀਂ ਕਿਸੇ ਨੂੰ ਛੱਡਦਾ। ਰਾਤ ਨੂੰ ਇੱਥੇ ਕੋਈ ਜਨਾਨੀਆਂ ਜਾਣ ਡਿਆ, ਬੰਦੇ ਉਹਨਾਂ ਨੂੰ ਵੀ ਸੁੱਟ ਕੇ ਪੈਸੇ, ਇੱਕ ਦਿਨ ਡੇਢ ਲੱਖ ਰੁਪਈਆ ਇੱਕ ਬੰਦੇ ਕੋਲ ਖੋਹ ਕੇ ਲੈ ਗਏ। ਲੱਤ ਤੋਂ ਆ ਰਹੀ ਸੀ, ਕਿਸੇ ਕੋਲ ਵਿਆਜੀ ਲੈ ਕੇ ਆਇਆ ਸੀ ਉਹ ਉਹ ਬੰਦਾ।
ਮਾੜੇ ਹਾਲਾਤ ਨੇ ਕਿਤੇ ਨਾ ਕਿਤੇ ਬਿ- ਬਿਲਕੁਲ ਅ, ਰੋਸ਼ ਵੀ ਹੈਗਾ ਲੋਕਾਂ ਦੇ ਵਿੱਚ।
ਮਾੜੇ ਮੌਤ ਹਾਲਾਤ।
ਸੋ ਅ, ਅੱਗੇ ਚੱਲਦੇ ਹਾਂ, akali dal ਦੇ ਬੂਥ ਤੋਂ ਬਾਅਦ ਹੁਣ ਵਾਰੀ ਜਿਹੜੀ ਆਉਂਦੀ ਹੈ, ਅ, ਸਾਹਮਣੇ ਜਿਹੜਾ ਅ, congress ਦਾ ਬੂਥ ਨਜ਼ਰ ਆ ਰਿਹਾ। congress ਦੇ ਬੂਥ ਦੀ ਗੱਲਬਾਤ ਕਰਾਂਗੇ, ਇੱਥੇ ਡਾਕਟਰ ਸਾਹਿਬ ਮੌਜੂਦ ਨੇ, ਅ, ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਵੀ। ਡਾਕਟਰ ਸਾਹਿਬ, ਕੀ ਲੱਗਦਾ ਜੀ, ਕਿੰਨੀ ਕੁ ਵੋਟ ਪੋਲ ਹੋ ਜਾਏਗੀ? congress ਦੇ ਬੂਥ ਤੇ ਬੈਠੇ ਹੋ, ਪੁਰਾਣੇ ਵਰਕਰ ਵੀ ਹੋ, ਆਪਣਾ ਫਰਜ਼ ਨਿਭਾ ਰਹੇ ਹੋ, ਕੀ ਲੱਗਦਾ ਕਿੰਨੀ ਕੁ ਵੋਟ ਪੋਲ ਹੋ ਜਾਏਗੀ ਇੱਥੋਂ?
ਲਗਭਗ ਸੱਠ ਤੋਂ ਪੈਂਹਠ ਪਰਸੈਂਟ ਵੋਟ ਪੋਲ ਹੋਣ ਦੀ ਉਮੀਦ ਹੈ ਜੀ।
ਅ, ਹੁਣ ਵੈਸੇ ਅ, ਤਿੰਨ ਕੁ ਵਜੇ, ਹਜੇ ਤਿੰਨ ਕੁ ਘੰਟੇ ਦਾ ਸਮਾਂ ਬਾਕੀ ਹੈ, ਕਹਿੰਦੇ ਬਾਰਾਂ ਤੇਰਾਂ ਸੌ ਪੋਲ ਹੋ ਚੁੱਕੀ ਹੈ ਜੀ।
ਹਾਂਜੀ, ਲਗਭਗ ਦੋ ਕੁ ਹਜ਼ਾਰ ਦੇ ਲਗਭਗ ਵੋਟ ਹਰ ਵਾਰੀ ਪੋਲ ਹੁੰਦੀ ਆ ਐਮ ਐਲ ਏ ਦੇ ਟਾਈਮ ਤੇ, ਤੇ ਐਰਕੀ ਵੀ ਲੱਗਦਾ ਜੀ ਐਮ ਐਲ ਏ ਦੀ ਇਲੈਕਸ਼ਨ ਹੈ ਜੀ, ਹੋ ਜਾਏਗੀ ਪੋਲ ਜੀ।
ਅੱਛਾ, ਲ- ਲੋਕਾਂ 'ਚ ਉਤਸ਼ਾਹ ਹੈਗਾ ਵਾ ਜਾਂ ਬਸ ਜਿਵੇਂ ਛੁੱਟੀ ਘੋਸ਼ਿਤ ਕੀਤੀ, ਲੋਕ ਹੱਸਦੇ ਖੇਡਦੇ ਵੈਸੇ ਹੀ ਆਈ ਜਾਂਦੇ, ਕਿ ਵਾਕਈ ਕੋਈ ਚਾਅ ਜਿਹਾ ਹੈਗਾ ਯਾਰ ਹਲਕੇ 'ਚ ਕੰਮ ਬਹੁਤ ਹੋਣ ਵਾਲੇ ਪਏ ਆ, ਵੋਟ ਪਾ ਕੇ ਜ਼ਿੰਮੇਵਾਰੀ ਸਮਝਦੇ ਆ ਲੋਕ?
ਨਹੀਂ, ਵੇਖੋ, ਲੋਕ ਜ਼ਿੰਮੇਵਾਰ ਔਰ ਪੜ੍ਹੇ ਲਿਖੇ ਆ ਔਰ ਆਪਣੀ ਜ਼ਿੰਮੇਵਾਰੀ ਨਾਲ ਵੋਟ ਦਾ ਇਸਤੇਮਾਲ ਕਰ ਰਹੇ ਆ ਔਰ ਪਤਾ ਵਾ ਕਿ ਜਦੋਂ ਤੱਕ ਹਲਕੇ ਦਾ ਕੋਈ ਜ਼ਿੰਮੇਵਾਰ ਨਹੀਂ ਹੋਏਗਾ, ਇੱਥੇ ਵਿਕਾਸ ਦੀ ਬਹੁਤ ਲੋੜ ਆ, ਕੰਮ ਸਾਰੇ ਰੁਕੇ ਪਏ ਆ ਔਰ ਪਲੱਸ ਹਾਲਾਤ ਬੜੇ ਮਾੜੇ ਆ। ਸਭ ਕੁਝ ਨੂੰ ਕੰਟਰੋਲ ਕਰਨ ਵਾਸਤੇ ਇੱਕ ਸਟਰੋਂਗ ਐਮ ਐਲ ਏ ਦਾ ਹੋਣਾ ਬਹੁਤ ਜ਼ਰੂਰੀ ਆ।
ਅੱਛਾ, ਤੇ ਅਠਾਈ ਸੌ ਵੋਟਾਂ ਤੇ ਕਹਿੰਦੇ ਨਸ਼ਾ ਬੜਾ ਹੈ, ਇੰਨੇ ਕੁ ਪਿੰਡ 'ਚ ਨਸ਼ਾ ਇੰਨਾ, ਕਹਿੰਦੇ ਵਿਕਾਸ ਕਾਰਜ ਕੋਈ ਨਹੀਂ ਹੋਇਆ। ਅਠਾਈ ਸੌ ਜਿੱਥੇ ਵੋਟ ਹੋਵੇ ਉੱਥੇ ਕਹਿੰਦੇ ਤੜਾ ਤੜ ਨਸ਼ਾ ਵਿਕ ਰਿਹਾ, ਬੜੀ ਹੈਰਾਨੀ ਦੀ ਗੱਲ ਲੱਗੀ ਹੈ।
ਇਹਦੇ 'ਚ ਵੇਖੋ, ਜਿਹੜੀ ਪਿਛਲੀ ਸਰਕਾਰ ਸੀਗੀ ਨਾ, ਡਾਕਟਰ ਕਸ਼ਮੀਰ ਸਿੰਘ ਸੋਹਲ ਜਿੱਤੇ ਸੀਗੇ aam aadmi party ਵੱਲੋਂ, ਔਰ ਉਹ ਐਡੇ ਕਰਮਾਂ ਵਾਲੇ ਨਿਕਲੇ ਆ ਵੀ ਉਹਨਾਂ ਕੱਕੇ ਕੰਡਿਆਲੇ ਆ ਕੇ ਗੇੜਾ ਹੀ ਨਹੀਂ ਮਾਰਿਆ। ਸਾਡੇ ਪਿੰਡ ਆ ਕੇ ਉਹਨਾਂ ਨੇ ਇੱਕ ਰਾਊਂਡ ਹੀ ਨਹੀਂ ਕੀਤਾ, ਹੋਰ ਕੁਝ ਕਰਨਾ ਤੇ ਕਿਧਰੇ ਰਹਿ ਗਿਆ। ਤੇ ਇਸ ਕਰਕੇ ਸਾਡੇ ਪਿੰਡ ਦਾ ਨਾ ਤੇ ਕੋਈ ਵਿਕਾਸ ਹੀ ਹੋਇਆ, ਵਿਕਾਸ ਪੱਖੋਂ ਸਾਡੇ ਪਿੰਡ ਦਾ ਖਾਤਾ ਹੀ ਨਹੀਂ ਖੁੱਲ੍ਹਾ ਤੇ ਬਾਕੀ ਦੇ ਕੰਮ ਵੀ ਸਾਰੇ ਅਧੂਰੇ ਹੀ ਪਏ ਆ। ਇਸ ਕਰਕੇ ਕੋਈ ਸਟਰੋਂਗ ਐਮ ਐਲ ਏ ਲਾਉਣਾ ਬੜਾ ਜ਼ਰੂਰੀ ਆ।
ਆ ਹੁਣ ਤੁਹਾਡੇ ਕਾਂਗਰਸੀ ਉਮੀਦਵਾਰ ਸਾਰੇ ਲੀਡਰਸ਼ਿਪ ਬਾਜਵਾ ਸਾਹਿਬ ਹੋਣੀ ਇੱਥੇ ਗੇੜੇ ਮਾਰ ਗਏ ਆ, ਤੁਹਾਡੇ ਕੋਲ ਆਏ ਸੀਗੇ, ਵਿਸ਼ਵਾਸ ਤੇ ਹਰੇਕ ਪਾਰਟੀ ਨੇ ਦਵਾਤਾ, ਜਿੰਨੇ ਬੂਥ ਲੱਗੇ ਆ ਸਭ ਦੀ ਲੀਡਰਸ਼ਿਪ ਇੱਥੇ ਆਈ ਹੈ, ਸਭ ਨੇ ਵਿਸ਼ਵਾਸ ਦਵਾਇਆ, ਕਹਿੰਦੇ ਕੰਮ ਬਹੁਤ ਹੋਣਗੇ। ਤੇ ਕੀ ਲੱਗਦਾ ਹੈ ਕਿ ਵਾਕਈ ਅ, ਜਿਹੜਾ ਸਤਾਈ ਵਾਲਾ ਮੁੱਢ ਕਹਿੰਦੇ ਵੱਜਣਾ ਹੈ ਤੇ ਇਹ ਇੱਕ ਸਾਲ ਦੇ ਵਿੱਚ ਵਿਕਾਸ ਹੋ ਸਕਦਾ ਜਿਹੜਾ ਸਾਢੇ ਤਿੰਨਾਂ ਸਾਲਾਂ 'ਚ ਨਹੀਂ ਹੋਇਆ?
ਵੇਖੋ, ਟਾਈਮ ਪੀਰੀਅਡ ਤੇ ਬਹੁਤ ਘੱਟ ਆ ਵੇਖਿਆ ਜਾਵੇ ਤੇ ਤੇ ਬਟ ਕਰਨਾ ਹੋਵੇ ਤਾਂ ਥੋੜ੍ਹੇ ਟਾਈਮ 'ਚ ਹੀ ਬਹੁਤ ਕੁਛ ਹੋ ਜਾਂਦਾ, ਨਹੀਂ ਕਰਨਾ ਤਾਂ ਫਿਰ ਜ਼ਿਆਦਾ ਟਾਈਮ 'ਚ ਹੀ ਕੁਛ ਨਹੀਂ ਹੁੰਦਾ। ਪਿਛਲੇ ਟਾਈਮ ਵੇਖੀਏ, ਸਾਢੇ ਤਿੰਨ ਸਾਲ ਲੰਘ ਗਏ, ਕੁਛ ਵੀ ਨਹੀਂ ਕੀਤਾ। ਔਰ ਕਰਨਾ ਹੋਵੇ ਤੇ ਇੰਨੇ ਟਾਈਮ 'ਚ ਹੀ ਹੋ ਸਕਦਾ ਜੀ, ਬਹੁਤ ਕੁਝ ਹੋ ਸਕਦਾ।
ਬਿਲਕੁਲ, ਬਹੁਤ ਵੱਡੀ ਗੱਲ ਹੈ। ਸੋ ਬਿਲਕੁਲ ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਅਹ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ। ਬਲਕਾਰ ਸਿੰਘ।
ਅਹ ਇੱਥੋਂ ਦੇ ਹੀ ਹੋ ਜਾਂ ਕਿੱਦਾਂ ਬਾਹਰੋਂ ਆਏ ਹੋ?
ਨਹੀਂ, ਇੱਥੋਂ ਇੱਥੋਂ ਦੇ।
ਇੱਥੋਂ ਦੇ ਹੀ ਹੋ।
ਹਾਂਜੀ।
ਮੈਂ ਕਿਹਾ ਜੀ, ਇਹ ਕੀ ਲੱਗਦਾ ਹੈ, ਅਹ ਕਿੰਨੀ ਕੁ ਵੋਟ ਪੋਲ ਹੋ ਜਾਏਗੀ ਜਾਂ ਕਿੰਨਾ ਕੁ ਉਤਸ਼ਾਹ ਵਾ, ਅਹ ਮਾਹੌਲ ਕਿੱਦਾਂ ਦਾ ਹੈ? ਜਿੰਨਾ ਕੁ ਅਹ ਚੋਣ ਪ੍ਰਚਾਰ ਬੜੀ ਜ਼ੋਰਾਂ ਸ਼ੋਰਾਂ ਨਾਲ ਹੋਇਆ, ਓਨਾ ਚਾਅ ਹੈਗਾ? ਜਿੰਨਾ ਪ੍ਰਚਾਰ ਕੀਤਾ ਉਹਦਾ ਫਾਇਦਾ ਨਜ਼ਰ ਆ ਰਿਹਾ?
ਇਹ ਮੇਰੇ ਹਿਸਾਬ ਨਾਲ ਸਾਰੀ ਜੇ ਆਪਾਂ ਸਾਰਾ ਰਲਾਈਏ ਤੇ ਪੈਂਹਠ ਪਰਸੈਂਟ ਤੋਂ ਹੋ ਸਕਦੀ ਆ। ਇੱਕ ਲੱਖ ਤੀਹ ਹਜ਼ਾਰ, ਇੱਕ ਲੱਖ ਤੀਹ ਕੁ ਹਜ਼ਾਰ ਵੋਟ ਪੋਲ ਹੋ ਸਕਦੀ ਤਰਨ ਤਾਰਨ ਵਿਧਾਨ।
ਅੱਛਾ, ਤੁਸੀਂ ਕਿੱਥੋਂ ਆਏ ਹੋ ਵੈਸੇ?
ਮੈਂ ਜਰਮਨੀ 'ਚ ਰਹਿੰਦਾ ਜੀ, ਜਰਮਨੀ ਤੋਂ।
ਜਰਮਨੀ ਰਹਿੰਦੇ ਹੋ। ਇਹ ਜੱਦੀ ਪਿੰਡ ਕੱਕਾ ਕੰਡਿਆਲਾ ਆਪਣਾ?
ਹਾਂਜੀ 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 ਹਾਂਜੀ।
ਅੱਛਾ, ਜਰਮਨੀ ਤੋਂ ਵੋਟ ਪਾਉਣ ਹੀ ਆਏ ਹੋ ਕਿ ਵੇਲਣ?
ਨਹੀਂ ਨਹੀਂ, ਉਤਰਾ ਮੈਂ ਰੂਟੀਨ 'ਚ ਆਉਂਦਾ ਨਾ ਮੈਂ ਤੇ ਵੋਟ ਵੀ ਪਾਤੀ ਹੈ ਜੀ, ਪਾਏ ਪਾਏ ਜੀ ਪਾਏ।
ਅੱਛਾ, ਲੇਕਿਨ ਵੋਟ ਵੀ ਪਾ ਰਹੇ ਹੋ ਅੱਜ? ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਕਿ ਅ, ਜ਼ਿੰਮੇਵਾਰੀ ਸਮਝੀ ਆਪਣੇ ਪੰਜਾਬ ਦੀ।
ਹਾਂਜੀ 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 ਹਾਂਜੀ। ਨਹੀਂ ਪਾਈ ਦੇ ਨਾ, ਹਾਂ, ਜ਼ਰੂਰੀ ਆ ਜੀ, ਇਹ ਤਾਂ ਜ਼ਰੂਰੀ ਆ ਨਾ, ਲੋਕਤੰਤਰੀ ਬਚਾਉਣਾ ਤਾਂ ਫਿਰ ਵੋਟ ਤਾਂ ਜ਼ਰੂਰੀ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ ਨਾ।
ਜ਼ਰੂਰੀ ਆ।
ਹਾਂਜੀ ਹਾਂਜੀ
ਤੇ ਅ, ਵੈਸੇ ਕੀ ਲੱਗਦਾ ਹੈ, ਹਰੇਕ ਪਾਰਟੀ ਨੇ ਜ਼ੋਰ ਬਹੁਤ ਲਾਇਆ ਆਪਣੇ ਪ੍ਰਚਾਰ ਲਈ, ਅ, ਸਭ ਨੇ ਜ਼ੋਰ ਲਾ ਲਿਆ, ਅ, ਉਹਨਾਂ ਪ੍ਰਚਾਰ ਦਾ ਫਾਇਦਾ ਹੋਇਆ?
ਹਾਂਜੀ।
ਅ, ਲੋਕ ਨਿਕਲ ਰਹੇ ਆ ਸਾਰੇ ਨੇੜੇ ਤੇੜੇ? ਚਲੋ ਅ, ਹੋਰ ਮੈਂ ਗੱਲ ਕਰਾਂ ਪਿੰਡਾਂ ਦੀ ਜਾਂ ਵਾਰਡਾਂ ਦੀ, ਉੱਥੋਂ ਤੁਹਾਡੇ ਸਗੇ ਸੰਬੰਧੀ ਸਾਥੀ ਹੋਣਗੇ, ਉਹਨਾਂ ਦਾ ਕੀ ਮਾਹੌਲ ਹੈ?
ਨਹੀਂ, ਜ਼ੋਰ ਤੇ ਸਾਰੀਆਂ ਪਾਰਟੀਆਂ ਨੇ ਲਾਉਣਾ ਸੀ, ਆਪਣਾ ਲਾਇਆ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਅਗਲਾ ਸਤਾਈ ਵੀ ਦਿਖਣ ਡਿਆ ਨਾ, ਇਸ ਕਰਕੇ ਜ਼ੋਰ ਤੇ ਉਹਨਾਂ ਲਾਉਣਾ ਹੀ ਲਾਉਣਾ ਸੀ।
ਅੱਛਾ, ਜਰਮਨੀ ਘੁੰਮ ਆਏ ਹੋ, ਅ, ਜਰਮਨੀ ਦੀਆਂ ਵੱਡੀਆਂ ਸੜਕਾਂ ਵੀ ਵੇਖ ਲਈਆਂ ਤੇ ਜਦੋਂ ਪਿੰਡ ਵਾਪਸ ਆਏ ਦਿਲ ਨਹੀਂ ਦੁਖੀ ਹੋਇਆ ਯਾਰ ਜਰਮਨੀ ਇੰਨੀਆਂ ਸੜਕਾਂ ਤੇ ਇੱਥੇ ਟੁੱਟੀਆਂ ਸੜਕਾਂ, ਫੇਰ ਉਹੀ ਆ ਗਏ, ਉਹੀ ਮਾਹੌਲ ਆ?
ਹਾਂਜੀ ਹਾਂਜੀ। ਪਰ ਉਹ ਨਹੀਂ, ਪਰ ਇੱਥੋਂ ਦੇ ਅਸੀਂ ਜੰਮੇ ਪਲੇ ਆ ਨਾ, ਗੱਲ ਆ ਵੀ ਸਾਨੂੰ ਇਹ ਫਿਰ ਵੀ ਇਹੋ ਹੀ ਚੰਗਾ ਲੱਗਦਾ, ਮਤਲਬ ਇੱਥੋਂ ਦਾ ਮਾਹੌਲ ਹੀ, ਇੱਥੋਂ ਦਾ ਮਾਹੌਲ, ਕਿਉਂਕਿ ਅਸੀਂ ਕਿਉਂਕਿ ਸਾਡਾ ਜੀਨਸ ਇੱਥੋਂ ਦਾ, ਇੱਥੋਂ ਦਾ ਸਿਸਟਮ ਸਾਰਾ, ਫਿਰ ਸਾਨੂੰ ਇਹੋ ਹੀ ਚੰਗਾ ਲੱਗਦਾ।
ਮੋਹ ਹੁੰਦਾ ਆਪਣੇ ਪਿੰਡ ਨਾਲ।
ਉੱਥੇ ਤਾਂ ਚਲੋ ਬਹੁਤ ਕੁਝ ਜ਼ਿਆਦਾ ਵਾ ਨਾ, ਇੱਥੋਂ ਨੂੰ ਇੰਨਾ ਵਿਕਾਸ ਤੇ ਹੋ ਹੀ ਨਹੀਂ ਸਕਦਾ, ਭਾਵੇਂ ਜੋ ਮਰਜ਼ੀ ਹੋ ਜਾਏ।
ਜਰਮਨੀ ਜਿੰਨਾ ਨਹੀਂ ਹੋ ਸਕਦਾ।
ਜਾਂ ਨਾ ਨਾ ਜੀ, ਉਹ
ਚਲੋ ਫਿਰ ਵੀ ਉਹ ਪਿਆਰ ਹੁੰਦਾ, ਪਿੰਡ ਦੀ ਮਿੱਟੀ ਨਾਲ ਪਿਆਰ ਹੁੰਦਾ ਕੁਝ ਵੀ।
ਮੈਂ ਉਹ ਤਾਂ ਮਿੱਟੀ ਨਾਲ ਪਿਆਰ ਹੁੰਦਾ ਜੀ, ਉਹਦਾ ਕਰਕੇ ਤੇ ਫਿਰ ਆਈਦਾ ਹੀ ਹਰ ਸਾਲ, ਹਰ ਸਾਲ ਹੀ ਆਈਦਾ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅ, congress ਦੇ ਬੂਥ ਤੋਂ ਬਾਅਦ ਗੱਲ ਕਰੀਏ, ਇੱਥੇ ਜਿਹੜਾ ਬੂਥ ਲੱਗਿਆ ਹੋਇਆ ਇਹ aam aadmi party ਦਾ ਬੂਥ ਹੈ, ਇਹ ਵੀ congress ਦਾ ਬੂਥ ਹੈ, ਅੱਗੇ ਨਾਲ ਹੀ aam aadmi party ਦਾ ਬੂਥ ਹੈ। ਸੋ ਅ, ਬਿਲਕੁਲ ਦੇਖਦੇ ਹਾਂ aam aadmi party ਦੇ ਬੂਥ ਤੇ ਵੀ ਜਿਹੜੀਆਂ ਰੌਣਕਾਂ ਲੱਗੀਆਂ ਨੇ ਤੇ ਕਿਤੇ ਨਾ ਕਿਤੇ ਉਤਸ਼ਾਹ ਵੀ ਹੈਗਾ ਅ, aam aadmi party ਦੇ ਬੂਥ ਦੇ ਉੱਪਰ ਜਿਹੜੇ ਲੋਕ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਬਾਈ ਜੀ ਆਪਣਾ?
ਗੁਰਵਿੰਦਰ ਸਿੰਘ ਜੀ।
ਅੱਛਾ ਬਾਈ ਜੀ, ਅ, ਕਿੰਨੀ ਕੁ ਵੋਟ ਪੋਲ ਹੋ ਰਹੀ ਹੈ ਕੱਕੇ ਕੰਡਿਆਲੇ ਦੇ ਲੋਕਾਂ 'ਚ ਕਿੰਨਾ ਕੁ ਉਤਸ਼ਾਹ?
ਉਤਸ਼ਾਹ ਜੀ ਸਾਡਾ ਸਾਰਿਆਂ ਦਾ ਭਾਈਚਾਰਾ ਇੱਕ ਹੀ ਆ ਜੀ, ਤੇ ਵੋਟ ਕੋਈ ਬਾਰਾਂ ਸੌ ਤੋਂ ਤੇਰਾਂ ਸੌ ਦੀ, ਸਾਢੇ ਕੁ ਤੇਰਾਂ ਸੌ ਪੋਲਿੰਗ ਹੋ ਚੁੱਕੀ ਹੈ ਜੀ।
ਪੰਜਾਹ ਪਰਸੈਂਟ ਤੋਂ ਉੱਪਰ ਵੋਟ ਜੇ ਪੋਲ ਆਪਾਂ ਕਹਿ ਸਕਦੇ ਹਾਂ ਜੇ ਹੋ ਗਈ ਇੰਨੀ ਕੁ, ਤੇ ਹਜੇ ਢਾਈ ਤਿੰਨ ਘੰਟਿਆਂ ਦਾ ਸਮਾਂ ਬਾਕੀ ਹੈ ਤੇ ਵੋਟ ਵਧੇਗੀ ਕਿਉਂਕਿ ਇਹਨਾਂ ਦੋਵਾਂ ਘੰਟਿਆਂ ਜ਼ਿਆਦਾ ਵੋਟ ਪੋਲ ਹੋਣੀ ਹੈ।
ਹਾਂਜੀ ਹਾਂਜੀ, ਕੋਈ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਅੰਦਾਜ਼ਾ ਹੈਗਾ ਜੀ।
ਠੀਕ ਹੈ ਬਾਈ ਜੀ।
ਸੋ ਬਿਲਕੁਲ ਇਹ ਹਰਮੀਤ ਸਿੰਘ ਸੰਧੂ ਹੋਣਾ ਦਾ ਜਿਹੜਾ ਇੱਥੇ aam aadmi party ਦਾ ਇੱਕ ਬੂਥ ਲੱਗਿਆ ਤੇ ਅ, ਜੇਕਰ ਮੈਂ ਗੱਲ ਕਰਾਂ ਤਕਰੀਬਨ ਇੱਥੇ ਹਰੇਕ ਪਾਰਟੀ ਦਾ ਬੂਥ ਨਜ਼ਰ ਆਏਗਾ। ਉਹ ਭਾਜਪਾ ਦਾ ਬੂਥ ਹੈ ਇੱਥੇ, ਉਸ ਤੋਂ ਅੱਗੇ akali dal ਦਾ ਤੇ ਉਸ ਤੋਂ ਅੱਗੇ ਜਿਹੜਾ akali dal ਵਾਰਸ ਪੰਜਾਬ ਅ, ਪੁਨਰ ਸੁਰਜੀਤ akali dal ਦੇ ਸਾਂਝੇ ਉਮੀਦਵਾਰ ਨੇ, ਉਹ ਵੀ ਅ, ਕਿਤੇ ਨਾ ਕਿਤੇ ਨਜ਼ਰ ਆਏ ਨੇ। ਸੋ ਇੱਥੇ ਭਾਜਪਾ ਦੇ ਵੀ ਲੋਕ ਬੈਠੇ ਆ। ਹਾਂਜੀ ਜੀ, ਸੰਧੂ ਸਾਹਿਬ ਦੇ ਹੱਕ 'ਚ ਵੋਟਾਂ ਪੈ ਰਹੀਆਂ ਨੇ ਫਿਰ ਹਰਜੀਤ ਸੰਧੂ ਜੀ ਦੇ?
ਹਾਂਜੀ, ਹੈ ਤੇ ਪਾਈਆਂ ਤੇ ਹੈਗੀਆਂ, ਜਿੰਨੀ ਜੋਗੇ ਜਿੰਨੀ ਜੋਗੇ ਕੀਤਾ ਕੰਮ।
ਹਾਂ, ਉਤਸ਼ਾਹ ਹੈਗਾ ਜੀ ਭਾਜਪਾ ਵਾਲਿਆਂ 'ਚ ਵੀ ਪੂਰਾ?
ਇਹ ਤੇ ਮਾਲਕ ਦੀ ਕਿਰਪਾ, ਜਿੰਨੀ ਅਸੀਂ ਉਦੋਂ- ਇਹ ਉਦੋਂ ਜਾਣੀ ਉਮੀਦ ਤੇ ਨਾ ਹੀ ਪਾਈਆਂ, ਬੜੀ ਤਗੜੇ ਹੋ ਕੇ ਕੀਤਾ।
ਮਿਹਨਤ ਤੇ ਕਹਿੰਦੇ ਬਹੁਤ ਕੀਤੀ ਹਰਜੀਤ ਸਿੰਘ ਸੰਧੂ ਹੋਣਾ ਨੇ।
ਹਾਂਜੀ, ਬਹੁਤ ਕੀਤੀ ਆ, ਪਿੰਡੋਂ ਪਿੰਡੀ ਗਏ, ਘਰੋਂ ਘਰੀ ਗਏ ਆ, ਸਾਰੇ ਕੰਮ ਨੇ ਕੀਤੇ ਆ।
ਹਾਂ, ਲੱਗਦਾ ਕੋਈ ਅਹ, ਲੋਕਾਂ 'ਚ ਉਤਸ਼ਾਹ ਜਿਹਾ ਨਜ਼ਰ ਆਇਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਹੈਗਾ ਜੀ, ਹੈਗਾ, ਪਾਈਆਂ ਵੋਟਾਂ ਵੱਧ।
ਹਾਂ, ਕੀ ਬਾਤ, ਠੀਕ ਹੈ ਜੀ। ਸੋ ਆ ਬਿਲਕੁਲ ਹਰਜੀਤ ਸਿੰਘ ਸੰਧੂ ਹੋਣੀ ਜਿਹੜੇ ਉਮੀਦਵਾਰ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਫਲੈਕਸ ਬੋਰਡ ਲੱਗੇ ਆ ਜੀ।
ਹਾਂਜੀ ਹਾਂਜੀ।
ਬੂਥ ਭਾਜਪਾ ਵਾਲਾ ਵੀ ਇੱਥੇ ਸਜਾ ਰੱਖਿਆ ਹੈ। ਸੋ ਅ, ਕਿਤੇ ਨਾ ਕਿਤੇ ਭਾਜਪਾ ਦੇ ਬੂਥ ਵੀ ਲੱਗਣ ਲੱਗ ਗਏ ਆ ਪਿੰਡਾਂ ਦੇ ਵਿੱਚ, ਅੱਗੇ ਸੇ ਕਦੀ ਨਜ਼ਰ ਨਹੀਂ ਸੀ ਆਏ, ਅ, ਲੇਕਿਨ ਇਸ ਵਾਰ ਜਿਹੜਾ ਬੂਥ ਤੇ ਲੋਕ ਬੈਠੇ ਨੇ, ਅ, ਇਹ ਛੋਟਾ ਜਿਹਾ ਪਿੰਡ ਹੈ, ਅਠਾਈ ਸੌ ਇੱਥੇ ਵੋਟ ਹੈ, ਲੇਕਿਨ ਇੱਥੇ ਵੀ ਭਾਜਪਾ ਆਪਣਾ ਬੂਥ ਲਾਉਣ ਦੇ ਵਿੱਚ ਕਾਮਯਾਬ ਹੋਈ ਹੈ। ਸੋ ਇੱਥੇ ਜਿਹੜਾ ਪੰਥਕ ਇਕੱਠ ਹੋਇਆ ਜੀ, ਇੱਥੇ ਅ, ਜਿਹੜੇ ਅ, ਭਾਈ ਮਨਦੀਪ ਸਿੰਘ ਹੋਣਾ ਦੇ ਅ, ਸਮਰਥਕ ਨੇ, ਉਹ ਵੀ ਬੂਥ ਲਗਾ ਕੇ ਬੈਠੇ ਹੈ। ਸੋ ਬਿਲਕੁਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਬਾਈ ਜੀ ਆਪਣਾ?
ਸਰਜੀਤ ਸਿੰਘ।
ਅੱਛਾ ਬਾਈ ਜੀ, ਅ, ਕਿੰਨਾ ਕੁ ਉਤਸ਼ਾਹ, ਲੋਕ ਆ ਰਹੇ ਵੋਟਾਂ ਪਾਉਣ ਘਰੋਂ?
ਹਾਂਜੀ ਹਾਂਜੀ, ਬਹੁਤ ਹੀ ਬਹੁਤ ਸੰਗਤਾਂ ਦਾ ਪਿਆਰ ਮਿਲ ਰਿਹਾ।
ਹਾਂ, ਸੰਗਤਾਂ ਦਾ ਪਿਆਰ ਮਿਲ ਰਿਹਾ।
ਹਾਂਜੀ ਹਾਂਜੀ।
ਅੱਛਾ, ਅ, ਕਹਿਣਾ ਸੀਗਾ ਭਾਈ ਮਨਦੀਪ ਸਿੰਘ ਹੋਣਾ ਦਾ ਕਿ ਸਾਰੀ ਅ, ਜਥੇਬੰਦੀਆਂ ਦਾ ਕਿ ਸਾਡਾ ਸਾਂਝਾ ਉਮੀਦਵਾਰ ਹੈ, ਉਹ ਸਾਂਝ ਦਿਖ ਰਹੀ ਹੈ ਫਿਰ ਲੋਕਾਂ ਦੇ ਵਿੱਚ ਵੀ ਉਹ ਪਿਆਰ ਦਿਖ ਰਿਹਾ?
ਹਾਂਜੀ ਹਾਂਜੀ, ਦਿਸ ਰਿਹਾ।
ਹਾਂ, ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਬੂਥ ਲੱਗਿਆ ਹੋਇਆ ਹੈ। ਸੋ ਅ, ਪੂਰੇ ਪਿੰਡ ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਨੇੜੇ ਨੇੜੇ ਇੰਨੇ ਕੁ ਚੌਕ ਦੇ ਵਿੱਚ ਹੀ ਇੱਥੇ ਅ, ਬੂਥ ਲੱਗੇ ਹੋਏ ਨੇ। ਪੋਲਿੰਗ ਬੂਥ ਜਿਹੜਾ ਉਹ ਅੱਗੇ ਲੱਗਿਆ ਹੋਇਆ, ਤਸਵੀਰਾਂ ਅ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਉੱਧਰ ਦਿਖਾ ਦੇਵਾਂ। ਅ, ਬਿਲਕੁਲ ਪੋਲਿੰਗ ਬੂਥ ਜਿਹੜਾ ਉੱਥੇ ਦੂਰ ਲੱਗਿਆ ਹੋਇਆ, ਫਾਟਕ ਦੇ ਨੇੜੇ ਪੋਲਿੰਗ ਬੂਥ ਹੈ। ਅ, ਸੋ ਬਿਲਕੁਲ ਜਿਹੜਾ ਅ, ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਲੋਕਾਂ ਦਾ ਵੀ ਕਹਿਣਾ ਬਹੁਤ ਸਾਰੇ ਵਿਕਾਸ ਕਾਰਜ ਹਜੇ ਹੋਣ ਵਾਲੇ ਪਏ ਨੇ ਕੱਕਾ ਕੰਡਿਆਲਾ ਪਿੰਡ ਦੇ। ਸੋ ਇੱਕ ਚੰਗੀ ਉਮੀਦਵਾਰ ਦੀ ਚੋਣ ਕਰਨ ਦਾ ਸੁਪਨਾ ਸਜਾਇਆ ਹੈ ਤੇ ਦੇਖਦੇ ਹਾਂ ਕੌਣ ਇੱਥੋਂ ਜਿੱਤਦਾ, ਕਿਹਦੇ ਸਿਰੇ ਮਾਝੇ ਦੀ ਇੱਕ ਪੰਥਕ ਹਲਕੇ ਦਾ ਤਾਜ ਸਜਦਾ ਹੈ ਤੇ ਕੌਣ ਤਰਨ ਤਾਰਨ ਦੇ ਵਿੱਚ ਵਿਕਾਸ ਦੇ ਹਨੇਰ ਲਿਆਂਦਾ, ਕਿਉਂਕਿ ਦਾਅਵੇ ਤੇ ਸਭ ਦੇ ਇਹੀ ਨੇ। ਸੋ ਅ, ਹੋਰ ਵੀ ਅਪਡੇਟਸ ਪਹੁੰਚਾਉਂਦੇ ਰਵਾਂਗੇ। ਹਰੇਕ ਪਿੰਡ ਦੇ ਵਿੱਚ ਅ, ਸਾਡੀ ਟੀਮ ਲੱਗੀ ਹੋਈ ਹੈ, ਲਗਾਤਾਰ ਉੱਥੋਂ ਅਪਡੇਟਸ ਮੰਗਵਾ ਰਹੇ ਹਾਂ, ਕਿਤੇ ਆਪ ਪਹੁੰਚ ਕਰ ਰਹੇ ਹਾਂ, ਕਿਤੋਂ ਆਪਣੇ ਸੋਰਸਿਸ ਰਾਹੀਂ ਹਰੇਕ ਖਬਰ ਮੰਗਵਾ ਰਹੇ ਹਾਂ। ਹਮਦਰਦ ਟੀਵੀ ਦੇ ਉੱਪਰ ਜਿਹੜੀ ਇਹ ਸਾਰੀ ਅੱਜ ਦੀ ਕਵਰੇਜ ਜ਼ਿਮਨੀ ਚੋਣ ਦੀ ਤੁਹਾਨੂੰ ਅ, ਲਗਾਤਾਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵੀ ਪਹੁੰਚਾਉਂਦੇ ਰਵਾਂਗੇ। ਚੌਦਾਂ ਤਰੀਕ ਨੂੰ ਨਤੀਜੇ ਆਉਣੇ ਨੇ, ਨਤੀਜਿਆਂ ਵਾਲੇ ਦਿਨ ਵੀ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾਉਣ ਦੀ ਕੋਸ਼ਿਸ਼ ਰਹੇਗੀ। ਹਮਦਰਦ ਟੀਵੀ ਨਾਲ ਜੁੜੇ ਰਹੋ ਤੁਸੀਂ। ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਦਲਜੀਤ ਸਿੰਘ ਦੇ ਨਾਲ, ਕੱਕਾ ਕੰਡਿਆਲਾ, ਤਰਨਤਾਰਨ।